ਲੱਗ ਰਿਹਾ ਬਾਈ ਆਪਾਂ ਅੱਡੇ ਆਲੇ ਖੇਤ ਗਾਸ ਕੱਢਣ। ਗਾਸ ਊਂ ਤੋਂ ਨਹੀਂ ਬਾਈ ਜੰਮਿਆ ਹੈਗਾ। ਯਾ ਨਾ ਜਿਹੜਾ ਪੌਦ 'ਚ ਲੱਗਿਆ, ਪੌਦ 'ਚ ਹੋਵੇ ਕੱਖ, ਉਹ ਜੰਮ ਰਿਹਾ। ਅਰ ਐਵੇਂ ਐਨ ਜੜ 'ਚ ਜਮੀ ਆ ਦੇਖ, ਜਮੀ ਜੜ 'ਚ ਪਤੇਰਾ। ਬਹੁਤ ਬਹੁਤ ਬੋਚ ਕੇ ਕੱਢਣਾ ਪੜਾ। ਕਈ ਵਾਰੀ ਤਾਂ ਨਾ ਜੀਰੀ ਕਾ ਪੇਡਾ ਹੀ ਵੱਢ ਜਾਂਦਾ। ਪੌਦ ਮਾ ਕੱਖ ਤੇ ਊਂ ਤੋਂ ਨਹੀਂ ਇੱਕ ਵੀ ਪੇਡਾ ਜੰਮਿਆ, ਇੱਕ ਵੀ। ਪੌਦ ਵਾਲੇ ਕੱਖ ਤੰਗ ਵੀ ਬਹੁਤ ਕਰੇ। ਜਮੀ ਐਨ ਆ ਦੇਖ, ਜਮੀ ਸੈੱਟ ਬੈਠਾ ਪੇਡੇ 'ਚ, ਜਮੀ ਸੈੱਟ ਆ। ਜਣੋ ਦੋ ਭਾਈ ਭਾਈ ਐ, ਉਹ ਤੰਗ ਬਹੁਤ ਕਰੇ। ਜਿਹੜਾ ਨਾਲ ਬੈਠਾ ਉਹ ਤਾਂ ਬੰਦਾ ਪੱਟ ਲੇ, ਕੱਢਣਾ ਹੀ ਬਹੁਤ ਔਖਾ ਪਵੇ। ਕਿਉਂ ਪੇਡਾ ਬਚਾ ਕੇ ਵੀ ਪੇਡਾ ਨਾ ਵੱਢ ਜਾ, ਵੱਢ ਜਾ ਬਾਈ ਕਈ ਵਾਰੀ ਧੱਕੇ ਨਾਲ, ਕਿਉਂ ਸੈੱਟ ਇੰਨਾ ਬੈਠਾ ਹੋਵੇ। ਬਸ ਇੱਕ ਫਾਂਟ ਰਹਿ ਗਈ ਆਪਣੀ, ਸਾਰਾ ਗਿਆ ਨਿਬੜ। 1.5 ਕਿੱਲਾ ਆਪਣਾ ਅੱਡੇ 'ਤੇ, ਕੱਢੇ ਤੇ ਆ ਲਾ ਰਿਹਾ, ਰਹਿ ਗਈ ਛੋਟੀ ਜਿਹੀ ਫਾਂਟ। ਇੱਧਰ ਆ ਗਈ ਤਾਰੀ ਕੀ ਆ 1.5 ਕਿੱਲਾ, ਬਾਕੀ ਅੱਗੇ ਗਗਨ ਕਾ ਆ ਗਿਆ 1.5 ਕਿੱਲਾ। ਆਪਣੇ ਬਾਈ 4.5 ਕਿੱਲੇ ਆ ਅੱਡੇ 'ਤੇ, 1.5 1.5 ਕਿੱਲਾ ਆਪਣਾ ਤਿੰਨੇ ਘਰਾਂ ਨੂੰ ਆ ਰਿਹਾ, ਤਾਰੀ ਨੂੰ, ਗਗਨ ਨੂੰ ਤੇ ਮੈਨੂੰ। ਤਾਰੀ ਕੀ ਵੀ ਜੀਰੀ ਵਧੀਆ ਖੜੀ ਹੈ। ਤਾਰੀ ਕੀ ਜੀਰੀ ਆ 1847, ਆਪਣੀ ਆ ਬਈ ਆ 26 ਤੇ ਗਗਨ ਕੀ ਵੀ 26 ਹੈ। ਦੋ ਦੋ ਰੇਹਾਂ ਪੈ ਗਈਆਂ ਇਸਮੇਂ, ਸਾਰੀ ਨੇ ਦੋ ਦੋ ਪਾ ਦੀਆਂ, ਆਪਾਂ ਨੇ ਵੀ ਦੋ ਪਾ ਦੀਆਂ, ਗਗਨ ਨੇ ਵੀ ਦੋ ਪਾ ਦੀਆਂ ਤੇ ਤਾਰੀ ਨੇ ਵੀ ਦੋ ਪਾ ਦੀਆਂ। ਲੈ ਬਾਕੀ ਹੁਣ ਕੱਢ ਕੇ ਕਰਾਂਗੇ ਗੱਲ ਕੱਖ।